ਲਓ ਜੀ, ਖੜਿਆਂਗੇ ਅਹਿਮਦਗੜ੍ਹ ਮੰਡੀ। ਉਧਰ ਆਪਾਂ ਖਾਂਦੇ ਆਂਗੇ ਪਕੌੜੇ, ਵਿਰਕ ਕਰਾ ਰਿਹਾਗਾ।
ਬਹੁਤ ਵਧੀਆ ਬਣਾਉਂਦਾ ਬਾਬਾ ਜੀ ਪਕੌੜੇ।
ਸੀ ਜਾ ਰਿਹਾ ਲੁਧਿਆਣੇ ਅੱਜ, ਗੁਰੀ ਨਾਲ ਆ। ਕਿਉਂ ਗੁਰੀ, ਕਿਵੇਂ ਲੱਗ ਰਿਹਾ ਓਏ?
ਵਧੀਆ ਜਾਣਾ ਓਕੇ।
ਵਧੀਆ, ਓਕੇ ਰਿਪੋਰਟ ਆ ਜਮਾ।
ਓਕੇ ਜਾਣਾ ਓਕੇ। ਫੀਲਿੰਗ ਤਕੜੀ ਆ ਰਹੀ ਹੈ ਰਵੇ ਖੜ ਕੇ ਉਰੇ।
ਵਿਊ ਚੈੱਕ ਕਰੋ ਯਾਰ, ਬਹੁਤ ਸੋਹਣਾ ਵਿਊ ਆ ਬਾਬੇ ਯਾਰ। ਫੀਲਿੰਗ ਹੀ ਭੈਣ ਚੋ ਜਮਾ ਐਂਡ ਲੱਗਿਆ ਪਿਆ ਜਮੀ ਗੱਲਬਾਤ, ਬਸ ਸਿਰਾ ਹੀ ਆ।
ਮਿੱਠੀ ਮਿੱਠੀ ਧੁੱਪ।
ਮਿੱਠੀ ਮਿੱਠੀ ਧੁੱਪ ਆ ਕਹਿੰਦਾ। ਮੁੰਡੇ ਹੈਲਾ ਸ਼ੈਲਾ ਪੀ ਕੇ, ਥੋੜੀ ਥੋੜੀ ਖਾ ਕੇ ਇੰਜੋਏ ਕਰਦੇ ਫਿਰਦੇ ਨੇਗੇ।
ਇੱਕ ਦੋ
ਖੋ ਧੁੱਪ ਸੇਕ ਰਿਹਾ ਵੀ ਟਾਵਰ ਨਾਲ। ਕਰੋ ਚੈੱਕ ਵਿਊ। ਇੱਧਰ ਪਾਣੀ ਘੱਟ ਆ ਯਾਰ, ਉਧਰ ਉਧਰ ਭਰਿਆ ਖੜਾ, ਇੱਧਰ ਪਾਣੀ ਘੱਟ ਆ।
ਉਹ ਬੰਦ ਕਰ ਸਕਦੇ ਉਧਰ।
ਦੋ ਪਾਸੋਂ ਦੀ ਆ ਰਿਹਾ ਪਾਣੀ ਨਾ, ਉਹ ਪਰਾਂ ਦੀ ਆ ਰਿਹਾ ਹੈਗਾ।
ਇੱਕ ਪਰ ਆਇਆ ਇਹ। ਖੁੱਲ ਨਹੀਂ ਹੋਏ।
ਹੂੰ, ਹੈਗੀ ਆ ਗੱਲਬਾਤ ਯਾਰ, ਵਧੀਆ ਸਿਸਟਮ ਆ। ਉਹ ਲੋਕੇਸ਼ਨ ਹੀ ਬਹੁਤ ਸਿਰਾ ਯਾਰ ਹਨਾ। ਇਹੀ ਜਗ੍ਹਾ ਤੇ ਬਹਿ ਕੇ ਖਾਣ ਦਾ ਸਵਾਦ ਆਉਂਦਾ ਹਨਾ ਗੁਰੀ?
ਸਹੀ ਗੱਲ ਆ ਬਾਈ।
ਕੀ ਕਹਿਣਾ ਬਾਕੀ, ਓਕੇ ਰਿਪੋਰਟ ਆ ਜਮਾ ਕੰਮ?
ਓਕੇ ਰਿਪੋਰਟ ਜਾਣ, ਬਾਕੀ ਪਕੌੜੇ ਖਾ ਕੇ ਦੇਖਦੇ ਆ ਤੇ ਠੰਡ ਲੱਗੀ ਜਾਂਦੀ ਆ।
ਪਕੌੜੇ ਤਾਂ ਓਕੇ ਨੇ, ਕਹਿੰਦੇ ਮਸ਼ਹੂਰ ਨੇ ਪਕੌੜੇ ਉਹਨਾਂ ਦੇ ਬਹੁਤ ਜ਼ਿਆਦੇ। ਠੰਡ ਲੱਗ ਰਹੀ ਹੈ ਓਏ?
ਠੰਡ ਲੱਗਦੀ ਹੁੰਦਾ।
ਠੰਡ ਕਿਉਂ ਲੱਗ ਰਹੀ ਹੈਗੀ?
ਨਹਿਰ ਲਵੇ ਜਾਣਾ ਵਿੱਚ।
ਹਾਂ, ਨਹਿਰ ਕਰਕੇ ਫਰਕ ਤਾਂ ਬਹੁਤ ਆ ਨਾ।
ਐ ਲੱਗਦਾ ਜਿਵੇਂ ਪਹਾੜੀ ਇਲਾਕੇ 'ਚ ਬੈਠੇ ਹੁੰਦੇ ਆਪਾਂ।
ਸਹੀ ਗੱਲ ਆ ਯਾਰ, ਲੱਗਦਾ ਤਾਂ ਹੀ ਆ ਨਾ। ਆਪਣੇ ਕਿਹੜੀ ਨਹੀਂ ਹੈਗਾ, ਬਰੋਟੇ ਬਰਾਟੇ ਜਾਂਦੇ ਆ ਨਾ ਹੁਣ।
ਹੂੰ, ਰੂਹ ਖੁਸ਼ ਹੁੰਦੀ ਆ ਇੱਥੇ ਆ ਕੇ।
ਹੂੰ। ਲਓ ਜੀ, ਪਕੌੜੇ ਆਪਣੇ ਆ ਗਏ ਨੇ ਬਣ ਕੇ। ਤੇ ਗੁਰੀ, ਕਿਵੇਂ ਟੇਸਟ?
ਬਹੁਤ ਘੈਂਟ ਯਾਰ।
ਜਮਾ ਓਕੇ ਰਿਪੋਰਟ ਨੇ। ਕਿਉਂ ਵਿਰਕਾ? ਵਿਰਕ ਸਨੈਪ 'ਚ ਬੀਜ ਆਉੜਾ ਆ। ਪਰ ਪਕੌੜੇ ਸੱਚੀ ਯਾਰ ਬਹੁਤ ਘੈਂਟ ਨੇ ਬਾਬੇ। ਜਿਹੜੀ ਚਟਨੀ ਬਣਾਈ ਇਹਨਾਂ ਨਾਲ ਬਹੁਤ ਟੇਸਟੀ ਆ। ਆਪਦੀ ਤਿਆਰ ਕਰਦੇ ਨੇ ਬਾਈ, ਨਾ ਤਾਂ ਇਹ ਹਰੀ ਉਹ ਨਾ ਲਾਲ ਹੀ ਆ। ਬਹੁਤ ਐਂਡ ਐਂਡ ਗੱਲਬਾਤ ਆ ਬਾਬੇ। ਤੁਹਾਡੇ ਭਾਈ ਦੀ ਨਾ ਐ ਲਾ ਲਓ ਵੀ ਡ੍ਰੀਮ ਕਾਰ ਖੜੀ ਹੈਗੀ L C ਇਹ L C ਚਾਰ ਸੌ ਇਹ ਜ਼ਿੰਦਗੀ 'ਚ ਲੈਣੀ ਹੈਗੀ।
ਮਨਪਸੰਦ ਆ ਬਸ। L C ਚਾਰ ਸੌ V eight petrol.
ਜੂਮਿੰਗ ਮਾਰ ਕੇ
ਹਾਂ, ਆਹ ਸਪੈਸ਼ਲੀ ਲੈਣੀ ਓ ਲੈਣੀ ਆ ਐਲ ਸੀ।
Check ਕਰੋ ਗੱਡੀ।
ਐਲ ਸੀ ਲੈਣੀ ਓ ਲੈਣੀ ਹੈਗੀ। ਲੁਧਿਆਣੇ 'ਚ ਖੜੀ ਹੈਗੀ ਇਹ। ਫੋਰ ਸੇਲ ਤਾਂ ਨਹੀਂ ਕੀ ਵੀਰੇ?
ਨਾ ਨਾ ਯਾਰ,
ਨਹੀਂ, ਐਸੇ ਤਾਂ ਕਿਸੇ ਉਹਦੀ ਸੀ।
ਹੋਟਲ ਆ ਮੁੰਡੇ ਦਾ, ਉਹਦਾ ਉਹਦੀ ਗੱਡੀ ਆ ਮੁੰਡਾ ਤਾਂ ਇਹ ਲਈ ਹੋਈ ਆ।
ਓਕੇ, ਚੱਲ ਹੁਣ ਆਪਾਂ ਚੱਲਦੇ ਆ ਮਾਲ 'ਚ, ਤੁਹਾਨੂੰ ਦਿਖਾਉਣੇ ਆ ਮਾਲ ਦਾ ਮਾਹੌਲ ਕੀ ਹੈਗਾ। ਕਿਹੜੇ ਮਾਲ 'ਚ ਆ ਰਿਹਾ ਵੀਰੇ? ਆਹ ਬਾਬੇ ਥਾਰ ਦੇਖੋ ਇਹ।
ਐਮਬੀਡੀ ਮਾਲ। ਉਹ ਭਰਾਵਾ, ਕਿਹੜੀ ਥਾਰ? ਤੇਰੇ ਵਾਲੀ ਗੱਡੀ ਨੂੰ ਚੌਵੀ ਇੰਚੀ ਲਾਏ ਪਏ ਨੇ, ਥਾਰ ਉੱਤੇ ਆ, ਤੇਰੇ ਵਾਲੀ ਉੱਤੇ ਆ।
ਨਹੀਂ ਯਾਰ, ਮੈਨੂੰ ਥਾਰ ਥੋੜੀ ਵਧੀਆ ਲੱਗਦੀ ਆ।
ਨਾ ਨਾ ਭਰਾਵਾ,
ਹਾਂ, ਅੱਛਾ ਅੱਛਾ, ਕਾਰ ਵਾ ਕਾਰ ਵਾਸ਼ਿੰਗ ਆ ਉਰੇ। ਰੂਬੀ ਰੂਬੀ ਕੌਣ?
ਰੂਬੀਕੌਨ।
ਇਹ ਨਹੀਂ ਮੈਨੂੰ ਵਧੀਆ ਲੱਗਦੀ।
ਇਹ ਲੁਧਿਆਣਾ ਵੀਰੇ, ਲੁਧਿਆਣਾ।
ਜੀ ਵੈਗਨ ਨਹੀਂ ਨਾ।
ਨਹੀਂ ਨਹੀਂ, ਮੈਨੂੰ ਇਹ ਤਾਂ ਮੈਨੂੰ ਵਧੀਆ ਵੀ ਨਹੀਂ ਲੱਗਦੀ।
ਵਾਧੂ ਜੀ ਵੈਗਨ। ਅੱਗੋਂ ਆ ਗਈ ਵੀਰੇ Audi X seven.